ਇਹ ਵਾਲਾ ਕੱਬਾ ਹੈ। ਕੀ ਲਵਾਉਂਦਾ ਇਹ?
ਵੇ ਜੇਠਾ ਇੱਕ ਗੱਲ ਸੁਣਾਵਾਂ, ਸੌਂਹ ਆਪਣੇ ਭਾਈਆਂ ਦੀ ਖਾਵਾਂ। ਵੇ ਜੇਠਾ ਇੱਕ ਗੱਲ ਸੁਣਾਵਾਂ, ਸੌਂਹ ਆਪਣੇ ਭਾਈਆਂ ਦੀ ਖਾਵਾਂ। ਤੇਰੇ ਵੀਰ ਨੂੰ ਕੀ ਸਮਝਾਵਾਂ, ਚੂੜ ਜਵਾਨੀ ਖਾ ਲਈ ਵੇ ਕੰਤ ਨਿਆਣੇ ਨੇ। ਮੈਂ ਰੀਠੇ ਖੇਡਣ ਲਾ ਲਈ ਵੇ ਕੰਤ ਨਿਆਣੇ ਨੇ। ਮੈਂ ਰੀਠੇ ਖੇਡਣ ਲਾ ਲਈ ਵੇ ਕੰਤ ਨਿਆਣੇ ਨੇ।
ਓ ਤੁਗਲਕ ਵਰਗਾ ਕੰਦਾ ਭਾਬੀਏ, ਸਿੱਧਾ ਸਾਦਾ ਬੰਦਾ ਭਾਬੀਏ। ਤੁਗਲਕ ਵਰਗਾ ਕੰਦਾ ਭਾਬੀਏ, ਸਿੱਧਾ ਸਾਦਾ ਬੰਦਾ ਭਾਬੀਏ। ਨਿੱਕਾ ਵੀਰ ਤਾਂ ਚੰਗਾ ਭਾਬੀਏ, ਪੱਟ ਦਾ ਜਾਂਗੀਆਂ ਪਾਉਂਦਾ ਨੀ ਗੱਭਰੂ ਹੋ ਲੈਣ ਦੇ। ਹਲੇ ਤੇਲ ਪੱਟਾਂ ਨੂੰ ਲਾਉਂਦਾ ਨੀ ਗੱਭਰੂ ਹੋ ਲੈਣ ਦੇ। ਹਲੇ ਤੇਲ ਪੱਟਾਂ ਨੂੰ ਲਾਉਂਦਾ ਨੀ ਗੱਭਰੂ ਹੋ ਲੈਣ ਦੇ।
ਮੈਂ ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਂ ਉੱਲਾ ਰੱਖਦੀ ਨਾ। ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਂ ਉੱਲਾ ਰੱਖਦੀ ਨਾ। ਮੈਨੂੰ ਕਹਿੰਦੇ ਕੁੜੀ ਨਿਆਣੀ ਆ, ਮਾਪਿਆਂ ਦੀ ਬਹਿ ਗਈ ਬੇੜੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਓ ਤੂੰ ਖਾ ਪੀ ਦੁੱਧ ਮਲਾਈਆਂ ਨੀ, ਚੁੰਘਿਆ ਕਰ ਮੱਝਾਂ ਗਾਈਆਂ ਨੀ। ਖਾ ਪੀ ਦੁੱਧ ਮਲਾਈਆਂ ਨੀ, ਚੁੰਘਿਆ ਕਰ ਮੱਝਾਂ ਗਾਈਆਂ ਨੀ। ਕੋਈ ਬਿਨਾਂ ਕਾੜਿਓ ਕੱਚੇ ਦੁੱਧ ਨੂੰ ਜਾਗ ਹਾਨਣੇ ਲਾ ਜੂ, ਲਾ ਜੂ। ਤੇਰਾ ਅਗਲੇ ਸਾਲ ਤੱਕ ਹਾਣ ਦੀਏ ਕੋਈ ਬਣ ਕੇ ਪਰਾਹੁਣਾ ਆਜੂ। ਅਗਲੇ ਸਾਲ ਤੱਕ ਹਾਣ ਦੀਏ ਕੋਈ ਬਣ ਕੇ ਪਰਾਹੁਣਾ ਆਜੂ।
ਮੇਰੇ ਮਹਿੰਦੀ ਲੱਗ ਜੇ ਹੱਥਾਂ ਨੂੰ, ਬਾਹਾਂ ਵਿੱਚ ਪੈ ਜੇ ਚੂੜਾ ਵੇ। ਮੇਰੀ ਲਾਲ ਗੁਲਾਬੀ ਚੁੰਨੀ ਦਾ ਰੰਗ ਹੋ ਜੇ ਗੂੜ੍ਹਾ ਗੂੜ੍ਹਾ ਵੇ। ਮੈਂ ਖਾ ਮੱਖਣ ਦੀਆਂ ਪਿੰਨੀਆਂ ਵੇ, ਹੋ ਗਈ ਜਵਾਨ ਬਥੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਅੱਖੀਆਂ ਵਿੱਚ ਹੋਣੀ ਨੀਂਦਰ ਨੀ, ਤੇਰੇ ਘੁੰਡ ਮੁਖੜੇ ਤੋਂ ਲਾਹੂਗਾ। ਸ਼ਰਮਾਂ ਨਾਲ ਢੇਰੀ ਹੋ ਜਾਏਗੀ ਜਦੋਂ ਠੋਡੀ ਤੇ ਹੱਥ ਜਾਊਗਾ। ਘੋਲ ਮਿਸ਼ਰੀ ਦੁੱਧ ਦਾ ਛੰਨਾ ਨੀ ਕੋਈ ਸ਼ਗਨਾਂ ਨਾਲ ਪਿਲਾ ਜੂ। ਓ ਵੀਰੇ, ਆਪਾਂ ਪਿਆਰ ਨਾਲ ਹੀ ਆਏ, ਦੇਖੋ ਬਾਬਾ ਜੀ ਦੀ ਹਾਜ਼ਰੀ ਲਾਉਣ, ਜੇ ਜ਼ਿਆਦਾ ਇਹ ਕਰ ਦੋ ਯਾਰ ਆਪਾਂ, ਠੀਕ ਹੈ ਫਿਰ। ਹਾਂ ਵੀਰੇ, ਆਣ ਕੇ ਜੇ ਤਾਂ ਸੁਣਨਾ ਥੋੜ੍ਹਾ ਜਿਹਾ ਟਰਾਲੀ ਤੋਂ ਪਰਾਂ ਹੋ ਜਾਓ, ਨਹੀਂ ਚੱਲੋ ਯਾਰ ਆਪਾਂ।
ਮੈਂ ਕੁੜੀਆਂ ਦੇ ਨਾਲ ਜਾਂਦੀ ਸੀ, ਬਲ ਇੱਕ ਨਹੀਂ ਸੌ ਸੌ ਖਾਂਦੀ ਸੀ। ਮੈਂ ਕੁੜੀਆਂ ਦੇ ਨਾਲ ਜਾਂਦੀ ਸੀ, ਬਲ ਇੱਕ ਨਹੀਂ ਸੌ ਸੌ ਖਾਂਦੀ ਸੀ। ਮੈਂ ਮਰ ਜਾਂ ਹਾਣ ਦਾ ਗੱਭਰੂ ਕਾਲਜਾ ਕੱਢ ਕੇ ਲੈ ਗਿਆ, ਮਰ ਗਈ। ਖੜ ਜਾ ਨੀ ਮੇਰੇ ਹਾਣ ਦੀ, ਮੇਰੀ ਗੱਭਰੂ ਨਾਲ ਅੱਖ ਲੜ ਗਈ। ਖੜ ਜਾ ਨੀ ਮੇਰੇ ਹਾਣ ਦੀ।
ਜਿਹਦੀ ਕੁੜੀ ਆਪੇ ਸਰਦਾਰੀ ਆ, ਯਾਰ ਜਾਨੋਂ ਵੱਧ ਪਿਆਰੀ ਆ, ਉਹ ਮੁੰਡੇ ਧਰਮ ਨਾਲ ਲੜ ਕੇ ਦੇਖ ਕੇ ਕਰਕੇ ਮੈਂ ਹੁਣ ਤੇ ਖੜ ਗਈ। ਸੁੱਕੀ ਨਾ ਮੁੰਡੇ ਹੋ ਜਾਣ ਦਿਓ, ਛੇੜਖਾਨੀਆਂ ਮਜਾਜਣ ਕਰ ਗਈ। ਸੁੱਕੀ ਨਾ ਮੁੰਡੇ ਹੋ ਜਾਣ ਦਿਓ।
ਮੈਂ ਗਈ ਹੱਥ ਮੈਂ ਸੀਨੇ ਦੇ ਉੱਤੇ ਧਰ ਕੇ ਨੀ, ਭੁੱਖ ਲਹਿ ਗਈ ਉਹਦੇ ਦਰਸ਼ਨ ਕਰਕੇ ਨੀ। ਮੈਂ ਗਈ ਹੱਥ ਮੈਂ ਸੀਨੇ ਦੇ ਉੱਤੇ ਧਰ ਕੇ ਨੀ, ਭੁੱਖ ਲਹਿ ਗਈ ਉਹਦੇ ਦਰਸ਼ਨ ਕਰਕੇ ਨੀ। ਮੈਂ ਲੁੱਟ ਲਈ ਹਾੜਾਂ ਨੀ, ਉਹਨੇ ਪੁੱਟ ਲਈ ਹਾਨਣਾ, ਪੁੱਟ ਲਈ ਹਾਏ ਨੀ ਮੈਂ ਤਾਂ ਹੜ ਗਈ। ਖੜ ਜਾ ਨੀ ਮੇਰੇ ਹਾਣ ਦਿਓ, ਮੇਰੀ ਗੱਭਰੂ ਨਾਲ ਅੱਖ ਲੜ ਗਈ। ਖੜ ਜਾ ਨੀ ਮੇਰੇ ਹਾਣ ਦਿਓ।
ਬਾਂਹ ਗੋਰੀਆਂ ਕਿਸੇ ਦੇ ਗਲ ਪਾਉਣ ਨੂੰ ਫਿਰੇ, ਤੇ ਚਮ ਚਮ ਤੇ ਗੱਭਰੂ ਨਾ ਲਾਉਣ ਨੂੰ ਫਿਰੇ, ਹੈ ਲਾਉਣ ਨੂੰ ਫਿਰੇ। ਓ ਮਿੱਤਰੋ ਕਸੇ ਹੋਏ ਛਿੱਤਰੋ ਬੇਲੀਓ, ਅੱਜ ਨਾ ਦਿਸੇ ਇਹ ਟਲਦੀ, ਸੁੱਕੀ ਨਾ ਮੁੰਡੇ ਹੋ ਜਾਣ ਦਿਓ, ਛੇੜਖਾਨੀਆਂ ਮਜਾਜਣ ਕਰਦੀ, ਸੁੱਕੀ ਨਾ ਮੁੰਡੇ ਹੋ ਜਾਣ ਦਿਓ।
ਹਾਏ ਹਾਏ। ਬਾਹਲੇ ਕੱਬੇ ਨੇ।
ਜਿਹੜਾ ਹੱਸ ਹੱਸ ਕਰੇ ਉਹਦਾ ਨਾਂ ਪੁੱਛ ਲਾਂ, ਉਹਨੂੰ ਬਾਹਾਂ ਦੇ ਕਲਾਵੇ ਵਿੱਚ ਮੈਂ ਘੁੱਟ ਲਾਂ। ਜਿਹੜਾ ਹੱਸ ਹੱਸ ਕਰੇ ਉਹਦਾ ਨਾਂ ਪੁੱਛ ਲਾਂ, ਉਹਨੂੰ ਬਾਹਾਂ ਦੇ ਕਲਾਵੇ ਵਿੱਚ ਮੈਂ ਘੁੱਟ ਲਾਂ। ਸੁੱਖ ਸੁੱਖ ਨੂੰ ਆਪੇ ਤੋਂ ਪੁੱਛ ਲਿਓ ਹਾਨਣਾ।
ਹਾਏ।
ਮੈਂ ਨਾਲ ਉਸ ਦੇ ਪੜਦੀ, ਖੜ ਜਾ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ, ਖੜ ਜਾ ਨੀ ਮੇਰੇ ਹਾਣ ਦਿਓ।
ਫੜ ਹੌਲੀ ਜਿਹੀ ਵੀਣੀ ਨੂੰ ਮਰੋੜ ਦੇ।
ਹਾਏ ਹਾਏ।
ਤੇ ਸੁੱਚੀਆਂ ਚੜਾਈਆਂ ਅੱਜ ਤੋੜ ਦੇ, ਅੱਜ ਤੋੜ ਦੇ। ਅੱਖ ਰੱਖ ਲੋ ਬੋਚ ਕੇ, ਚੱਕ ਲੋ ਬੇਲੀਓ, ਇਹ ਤਾਂ ਫਿਰੇ ਚਮਕੀਲੇ ਉੱਤੇ ਮਰਦੀ, ਸੁੱਕੀ ਨਾ ਮੁੰਡੇ ਹੋ ਜਾਣ ਦੇ, ਛੇੜਖਾਨੀਆਂ ਮਜਾਜਣ ਕਰਦੀ।
ਖੜ ਜਾ ਨੀ ਮੇਰੇ ਹਾਣ ਦਿਓ।
ਉਹਦਾ ਲਿਖਿਆ ਅੱਧਾ ਕੁ ਲਿਖਿਆ ਗੀਤ, ਉਹਦਾ ਅੱਧਾ ਕੁ ਹੋਰ ਵੀਰ ਨੇ ਪੂਰਾ ਕਰਿਆ, ਉਹਦਾ ਬਹੁਤ ਵੱਡਾ ਫੈਨ ਆ, ਲੋ ਕਰਨ ਲੱਗਿਆ ਫਿਰ।
ਤੂੰ ਨਾਲ ਤਾਂ ਲੱਗੇਗਾ ਵੀਰ ਮੇਰਾ, ਜੇ ਮੈਨੂੰ ਆਉਂਦਾ ਹੋਊ ਫੇਰ ਹੀ ਗਾਊਂਗਾ। ਨਹੀਂ ਵੀਰੇ, ਮੈਂ ਇਕੱਲਾ ਚਮਕੀਲਾ ਜਿਹਾ ਆਪਦਾ ਗਾ ਸਕਦਾ ਵੀਰ ਮੇਰਾ, ਬੁਰਾ ਨਾ ਮੰਨੀਂ, ਮੈਨੂੰ ਆਉਂਦਾ ਨਹੀਂ ਕਿਸੇ। ਇਹ ਵੀ ਉਹ ਭਰਾ ਦੇ। ਚਲੋ ਕੋਈ ਨਹੀਂ, ਚਲੋ। ਗੱਲ ਕੀ ਆ, ਕਈ ਵਾਰੀ ਹਾਸੇ ਖੇਡੇ 'ਚ ਕੋਈ ਮੁਟਿਆਰ ਹੱਸ ਕੇ ਬੁਲਾ ਗਈ ਗੱਭਰੂ ਨੂੰ, ਇਹੋ ਜਿਹੇ ਵੇਲੇ ਪੈਗ ਸ਼ੈਗ ਲੱਗਿਆ ਸੀ, ਉਹਨੇ ਗਲਤ ਅੰਦਾਜ਼ਾ ਲਾ ਲਿਆ। ਸੁਣਨਾ ਫਿਰ ਗੁਆਂਢੀ ਕਿਵੇਂ ਚੱਕ ਲੈਂਦੇ ਨੇ ਵੀ ਤੂੰ ਐਂ ਕਰਦੇ, ਬਾਂਹ ਕਰਦੇ। ਸੁਣਨ ਵਾਲੀ ਆ ਕੱਲੀ ਕੱਲੀ ਗੱਲ, ਗੌਰ ਨਾਲ ਸੁਣਨਾ। ਹਾਂਜੀ।
ਹੱਸ ਕੇ ਤੈਨੂੰ ਕੀ ਬੁਲਾ ਲਿਆ, ਸਬਰ ਨਾ ਰੱਖਿਆ ਕਾਲਿਆ। ਹੱਸ ਕੇ ਤੈਨੂੰ ਕੀ ਬੁਲਾ ਲਿਆ, ਸਬਰ ਨਾ ਰੱਖਿਆ ਕਾਲਿਆ। ਬਾਪੂ ਨੇ ਸਿਆਣ ਲਿਆ, ਤੈਨੂੰ ਥਾਣੇ 'ਚ ਫਸਾਉਣਗੇ। ਚੋਰੀ ਜਾਂ, ਚੋਰੀ ਜਾਂ, ਚੋਰੀ ਜਾਂ ਆਸ਼ਕੀ ਦਾ ਸਿਰ ਪਰਚਾ ਤੇਰੇ ਪਾਉਣਗੇ। ਚੋਰੀ ਜਾਂ ਆਸ਼ਕੀ ਦਾ ਸਿਰ ਪਰਚਾ ਤੇਰੇ ਪਾਉਣਗੇ। ਚੋਰੀ ਜਾਂ ਆਸ਼ਕੀ ਦਾ ਸਿਰ।
ਹੋ ਗਿਆ ਸੀ ਜਦੋਂ ਹਨੇਰਾ, ਚੇਤਾ ਮੈਨੂੰ ਆ ਗਿਆ ਤੇਰਾ। ਹੋ ਗਿਆ ਸੀ ਜਦੋਂ ਹਨੇਰਾ, ਚੇਤਾ ਮੈਨੂੰ ਆ ਗਿਆ ਤੇਰਾ। ਪੀ ਕੇ ਆ ਗਈ ਦਲੇਰੀ, ਮੈਂ ਟੱਪਿਆ ਤੇਰੇ ਬਾਰ ਕੁੜੇ। ਪੀਤੀ ਵਿੱਚ, ਪੀਤੀ ਵਿੱਚ, ਪੀਤੀ ਖਾਧੀ ਵਿੱਚ ਰਾਤੀਂ, ਫਸ ਗਿਆ ਤੇਰਾ ਯਾਰ ਕੁੜੇ। ਪੀਤੀ ਖਾਧੀ ਵਿੱਚ ਰਾਤੀਂ, ਫਸ ਗਿਆ ਤੇਰਾ ਯਾਰ ਕੁੜੇ ਨੀ, ਪੀਤੀ ਖਾਧੀ ਵਿੱਚ ਗਲਤੀ।
ਹੱਸ ਕੇ ਤੈਨੂੰ ਕੀ ਬੁਲਾ ਲਿਆ, ਸਬਰ ਨਾ ਰੱਖਿਆ ਕਾਲਿਆ। ਹੱਸ ਕੇ ਤੈਨੂੰ ਕੀ ਬੁਲਾ ਲਿਆ, ਸਬਰ ਨਾ ਰੱਖਿਆ ਕਾਲਿਆ। ਬਾਪੂ ਨੇ ਸਿਆਣ ਲਿਆ, ਤੈਨੂੰ ਥਾਣੇ 'ਚ ਫਸਾਉਣਗੇ। ਚੋਰੀ ਜਾਂ, ਚੋਰੀ ਜਾਂ, ਚੋਰੀ ਜਾਂ ਆਸ਼ਕੀ ਦਾ ਸਿਰ ਪਰਚਾ ਤੇਰੇ ਪਾਉਣਗੇ। ਚੋਰੀ ਜਾਂ ਆਸ਼ਕੀ ਦਾ ਸਿਰ।
ਓ ਮੈਂ ਕੋ ਸੁੱਚ ਕੱਟਤੀ।
ਇਹ ਪਰਚਾ ਨਹੀਂ ਲਾਸਟ ਦਾ।
ਉਹ ਪਰਚਾ ਲਾ ਦੇ ਇੱਕ।